13 ਚੇਤ, ਸ਼ਹਿਨਸ਼ਾਹੀ ਸੰਮਤ 1, ਰਸਾਲ ਸਿੰਘ ਦੇ ਗ੍ਰਹਿ, ਪਿੰਡ ਮਨਾਵਰ। ਘਾਹ ਕਿਹਾ, ਮੈਂ ਹਿੱਸਾ ਹਾਂ ਉਸੇ ਘਾਹ ਦਾ, ਯਾਦ ਪਿਛਲੀ ਮੈਨੂੰ ਆਈਆ। ਮੈਂ ਸਰ੍ਹਾਣਾ ਸਾਂ ਉਸੇ ਮਲਾਹ ਦਾ, ਜੋ ਖੇਵਟ ਖੇਟਾ ਰੂਪ ਵਟਾਈਆ। ਮੈਂ ਹਿੱਸੇਦਾਰ ਸਾਂ ਉਸ ਸਲਾਹ ਦਾ, ਜਿਹੜਾ ਗੋਬਿੰਦ ਪੁਰਖ ਅਕਾਲ ਨਾਲ ਪਕਾਈਆ। ਮੈਂ ਗਵਾਹ ਸਾਂ ਉਸੇ ਬੇਪਰਵਾਹ ਦਾ, ਜੋ ਥੱਲੇ ਪਿਆ ਹੌਲੀ ਹੌਲੀ ਸੁਣਦਾ ਚਾਈਂ ਚਾਈਆਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰਾ ਲੇਖਾ ਰਿਹਾ ਲਗਾਈਆ। ਘਾਹ ਕਹੇ, ਮੈਂ ਹਿੱਸੇਦਾਰ ਬਣਾ ਮੀਤ ਮੁਰਾਰ, ਵਿੱਚੋਂ ਆਪਣੀ ਵੰਡ ਵੰਡਾਈਆ। ਜਿਸ ਵੇਲੇ ਸੁੱਤਾ ਸੀ ਪੈਰ ਪਸਾਰ, ਹੱਥ ਨਾਲ ਸਰ੍ਹਾਣੇ ਮੈਨੂੰ ਲਿਆ ਟਿਕਾਈਆ। ਮੈਂ ਢਾਈ ਉਂਗਲਾਂ ਸਿਰ ਦਿੱਤਾ ਸੀ ਉਭਾਰ, ਨੀਵੇਂ ਤੋਂ ਉੱਚਾ ਦਿੱਤਾ ਬਣਾਈਆ। ਉਹਦੀ ਮੁੱਖ ਤੇ ਛਾਤੀ ਕਰਕੇ ਹਮਵਾਰ, ਅੱਖ ਚਰਨਾਂ ਨਾਲ ਮਿਲਾਈਆ। ਇਹ ਸੇਵਾ ਮੇਰੀ ਅਪਾਰ, ਜੋ ਸੁਆਮੀ ਦੀ ਮਿਲੀ ਕਮਾਈਆ। ਉਹ ਹੱਸ ਕੇ ਕਿਹਾ, ਵਾਹ ਵਾਹ ਸੱਜਣ ਮੇਰੇ ਯਾਰ, ਵੇਲੇ ਵਕਤ ਮੇਰਾ ਸੰਗ ਨਿਭਾਈਆ। ਮੈਂ ਘੋੜੇ ਦਾ ਨਹੀਂ ਅਸਵਾਰ, ਜਥੇ ਦਾ ਨਹੀਂ ਜਥੇਦਾਰ, ਸਰਦਾਰਾਂ ਦਾ ਨਹੀਂ ਸਰਦਾਰ, ਸੀਸ ਕਲਗੀ ਨਾ ਕੋਈ ਸੁਹਾਈਆ। ਇਹ ਖੇਲ ਤੇਰਾ ਨਿਰੰਕਾਰ, ਮੈਂ ਆਇਆ ਤੇਰੇ ਦਰਬਾਰ। ਤੂੰ ਆਸਣ ਬਣਾਇਆ ਵਿਸ਼ਾਲ, ਸੋਹਣੀ ਸੇਜ ਸੁਹਾਈਆ। ਮੈਂ ਹੋਇਆ ਦਿਆਲ, ਤੂੰ ਕਰ ਕੋਈ ਸਵਾਲ, ਤੇਰਾ ਲੈਣਾ ਚੁਕਾ ਜਾਂ ਜਹਾਨ, ਲੇਖਾ ਪਾਰ ਕਰਾਈਆ। ਉਸ ਕਿਹਾ, ਮੈਨੂੰ ਅੱਜ ਦੀ ਰਾਤ ਤੈਨੂੰ ਲੈਣ ਦੇ ਸਵਾਲ, ਨਾਲੇ ਮੈਂ ਵੇਖਾਂ ਤੇਰਾ ਪੁਰਖ ਅਕਾਲ, ਜਿਸ ਦੇ ਪਿੱਛੇ ਡੇਰਾ ਲਾਈਆ। ਉਧਰੋਂ ਗੋਬਿੰਦ ਕਿਹਾ, ਆ ਵੇਖ ਮੁਰੀਦਾਂ ਹਾਲ, ਯਾਰੜੇ ਤੇਰਾ ਸੱਥਰ ਸੱਚ ਹੰਢਾਈਆ। ਹੁਕਮ ਹੋਇਆ ਦੀਨ ਦਿਆਲ, ਦੱਸ ਮੇਰੇ ਲਾਡਲੇ ਲਾਲ, ਤੇਰੀ ਕਰਨੀ ਮੋਹਿ ਭਾਈਆ।
ਗੋਬਿੰਦ ਕਿਹਾ, ਮੇਰਾ ਅਗਲਾ ਹੋਰ ਅਹਿਵਾਲ, ਜਿਸ ਦਾ ਲੇਖਾ ਨਹੀਂ ਸੁਖਾਲ, ਬੇਪਰਵਾਹ ਤੈਨੂੰ ਦਿਆਂ ਜਣਾਈਆ। ਜੇ ਤੂੰ ਮੈਨੂੰ ਮਿਲਿਆ ਆਣ, ਮੈਂ ਤੇਰੀ ਕੀਤੀ ਪਹਿਚਾਣ, ਤੂੰ ਮੇਰਾ ਮੈਂ ਤੇਰਾ ਮਹਿਮਾਨ, ਦੋਹਾਂ ਦਾ ਘਰ ਇੱਕੋ ਨਜ਼ਰੀ ਆਈਆ। ਥੱਲਿਓਂ ਘਾਹ ਨੇ ਕੀਤਾ ਫਰਮਾਨ, ਗੋਬਿੰਦ ਕਿਹੜਾ ਤੇਰਾ ਭਗਵਾਨ, ਕੀ ਇਸ ਦਾ ਨਿਸ਼ਾਨ ਮੈਨੂੰ ਦੇ ਵਿਖਾਈਆ। ਜਿਸ ਨੇ ਮਿਲ ਕੇ ਤੇਰੇ ਨਾਲ ਮੇਰੇ ਉੱਤੇ ਹੋਰ ਭਾਰ ਰਿਹਾ ਪਾਈਆ। ਦੁੱਖ ਦੇ ਦੀ ਲੱਗਾ ਸਤਾਣ, ਮੇਰੀ ਬਾਤ ਨਾ ਪੁੱਛੀ ਰਾਈਆ। ਪੁਰਖ ਅਕਾਲ ਕਿਹਾ, ਕਵਣ ਕਰਦਾ ਬਿਆਨ, ਕਿਸ ਦਾ ਮੇਰੇ ਵੱਲ ਧਿਆਨ, ਕਿੱਥੇ ਬੈਠਾ ਰਾਹ ਤਕਾਈਆ। ਗੋਬਿੰਦ ਕਿਹਾ, ਜਿਸ ਦਾ ਮੈਂ ਕੀਤਾ ਸਰਹਾਣ, ਉਹਦਾ ਮੈਂ ਨਿਗਾਹਬਾਨ, ਉਹ ਮੇਰੇ ਘਰ ਦਸਾਈਆ। ਮੈਂ ਵੀ ਉਸੇ ਘਰ ਦਾ ਮਹਿਮਾਨ, ਉਹ ਮੇਰਾ ਮੈਂ ਉਹਦਾ, ਤੂੰ ਮੇਰਾ ਮੈਂ ਤੇਰਾ, ਤੀਜਾ ਨਜ਼ਰ ਕੋਈ ਨਾ ਆਈਆ। ਪੁਰਖ ਅਕਾਲ ਕਿਹਾ, ਕੀ ਕੁਛ ਦੇ ਜਾਵੇਂ ਦਾਨ? ਘਾਹ ਨੇ ਕਿਹਾ, ਨਹੀਂ, ਪਹਿਲੀ ਵੇਰਾਂ ਮੈਨੂੰ ਹੋ ਲੈਣ ਦੇ ਕੁਰਬਾਨ, ਸੇਵਾ ਗੋਬਿੰਦ ਸੱਚ ਕਮਾਈਆ। ਗੋਬਿੰਦ ਕਿਹਾ, ਪ੍ਰਭੂ ਇਹ ਅਜੇ ਅਣਜਾਣ, ਇਸ ਨੂੰ ਕੀ ਪਹਿਚਾਣ, ਜਿਸ ਵੇਲੇ ਦੋਵੇਂ ਮਿਲ ਕੇ ਆਈਏ ਵਿੱਚ ਜਹਾਨ। ਮੈਂ ਗੋਬਿੰਦ ਤੂੰ ਮੇਰਾ ਭਗਵਾਨ, ਇਹਦਾ ਲੇਖਾ ਦਈਏ ਮੁਕਾਈਆ। ਅਬਿਨਾਸ਼ੀ ਕਰਤੇ ਹੋ ਕੇ ਕਿਹਾ ਹੈਰਾਨ, ਕੀ ਕਿਸੇ ਮੰਦਰ ਅੰਦਰ ਵਿੱਚ ਮਕਾਨ, ਜਿੱਥੇ ਪੜ੍ਹੀਦੀ ਹੋਵੇ ਗੀਤਾ ਕੁਰਾਨ। ਗੋਬਿੰਦ ਕਿਹਾ, ਨਹੀਂ, ਤੂੰ ਮੈਂ ਦੋਵੇਂ ਮਿਹਰਬਾਨ, ਬਿਆਬਾਨ ਵਿੱਚ ਤਰਾਈਆ। ਘਾਹ ਨੇ ਹੱਸ ਕੇ ਕਿਹਾ, ਮੈਂ ਪ੍ਰਭੂ ਘਾਹ ਦਾ ਘਾਹ ਤੇ ਫੇਰ ਹੋਵਾਂ ਇਨਸਾਨ, ਮਾਨਖ ਮਾਨਵ ਮਾਨਸ ਰੂਪ ਵਟਾਈਆ। ਗੋਬਿੰਦ ਕਿਹਾ, ਘਾਹ ਹੋ ਕੇ ਕਮਲਿਆ ਤਰਨਾ ਆਸਾਨ, ਜਦੋਂ ਵੀ ਲੰਘੇ ਤੇਰੇ ਉੱਤੇ ਚਰਨ ਜ਼ਰੂਰ ਟਿਕਾਈਆ। ਉਸ ਨੇ ਖੁਸ਼ੀ ਵਿੱਚ ਗਾਇਆ ਗਾਨ, ਆਪਣਾ ਤਰਾਨਾ ਦਿੱਤਾ ਸੁਣਾਈਆ।
ਕਿਸ ਬਿਧ ਮਿਲੇ ਮੈਨੂੰ ਆਣ, ਮੇਰਾ ਲੇਖਾ ਦੇ ਚੁਕਾਈਆ। ਗੋਬਿੰਦ ਕਿਹਾ, ਜਿਸ ਵੇਲੇ ਭਗਤਾਂ ਦੀ ਕਰਨ ਜਾਵੇ ਕਲਿਆਣ, ਤੇਰਾ ਵੀ ਰੱਖੇ ਧਿਆਨ ਸ਼੍ਰੀ ਭਗਵਾਨ ਮਾਲਕ ਸਰਬ ਖਵਾਈਆ। ਘਾਹ ਨੇ ਕਿਹਾ, ਜੇ ਮੈਨੂੰ ਸੁਣਿਆ ਨਾ ਜਾਏ ਕਾਨ, ਆਵੇ ਨਾ ਕੋਈ ਗਿਆਨ, ਸੁੱਝੇ ਨਾ ਕੋਈ ਧਿਆਨ, ਫੇਰ ਕੀ ਮੇਰੀ ਚਤੁਰਾਈਆ। ਗੋਬਿੰਦ ਕਿਹਾ, ਮੈਂ ਗੁਰਮੁਖਾਂ ਦੇ ਅੰਦਰ ਵੜ ਕੇ ਦੁਆਵਾਂ ਆਪ ਬਿਆਨ, ਉਹ ਬੇਨਤੀ ਕਰਨ ਕਰ ਧਿਆਨ, ਨਾਲੇ ਰੋਵਣ ਨਾਲੇ ਕੁਰਲਾਵਣ ਨਾਲੇ ਮੰਗਣ ਦਾਨ, ਆਪਣੀ ਝੋਲੀ ਅੱਗੇ ਡਾਹੀਆ। ਕੋਈ ਸੁਣਾਏ ਆਪਣਾ ਗਾਨ, ਬੱਚੇ ਹੋ ਕੇ ਮੰਗਣ ਦਾਨ, ਫੇਰ ਤੇਰੀ ਯਾਦ ਕਰਾਂ ਭਗਵਾਨ, ਬੇਜ਼ੁਬਾਨ ਤੇਰਾ ਲੇਖਾ ਦੇ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਵੇਲਾ ਵਕਤ ਦੇ ਸੁਹਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।